ਕੱਲ ਐਕਸੀਅਨ ਸਾਹਿਬ ਇੱਥੇ ਆਏ ਸੀ, ਉਹ ਡੈਮ ਤੇ ਖੜ ਕੇ ਉਹ ਐਕਸੀਅਨ ਸਾਹਿਬ ਮੁੜ ਗਏ। ਕਹਿੰਦੇ ਵੀ ਅਸੀਂ ਡੈਮ ਤੋਂ ਉੱਪਰਲੇ ਪਾਸੇ ਡੀਸਿਲਟਿੰਗ ਦਾ ਠੇਕਾ ਦਿਆ ਹੋਇਆ।
ਨਜਾਇਜ਼ ਮਾਈਨਿੰਗ ਹੈ ਜੀ, ਬਹੁਤ ਜ਼ਿਆਦਾ ਧੱਕਾ ਕਰ ਰਹੇ ਹੈ, ਬਹੁਤ ਜ਼ਿਆਦਾ ਧੱਕਾ ਹੋ ਰਿਹਾ ਇਹ ਤਾਂ ਜੀ।
ਇਹ ਮਸ਼ੀਨ ਜਿਹੜੀ ਹੈਗੀ ਆ, ਇਹ ਰਾਮਪੁਰ ਦੇ ਏਰੀਏ 'ਚ ਖੜੀ ਹੈ ਮਸ਼ੀਨ ਜਿਹੜੀ ਹੈ। ਇਹ ਤੇ ਮਸ਼ੀਨਾਂ ਖੜੀਆਂ ਉਹਨਾਂ ਦੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਆ ਡੇਲੀ ਫੋਕਸ ਇੰਡੀਆ ਨਿਊਜ਼ ਦੇ ਨਾਲ। ਅੱਜ ਆਪਾਂ ਖੜੇ ਆ ਘੱਗਰ ਦੇ ਵਿੱਚ ਔਰ ਘੱਗਰ ਵੀ ਆਪਾਂ ਉੱਥੇ ਪਹੁੰਚੇ ਹੋਏ ਆ। ਮੈਂ ਆਪਣਾ ਕੈਮਰਾ ਸਾਥੀ ਨੂੰ ਕਹਾਂਗਾ ਸਾਹਮਣੇ ਦਿਖਾ, ਇਹ ਸਾਹਮਣੇ ਜਿੱਥੇ ਚਿੜੀਆ ਘਰ ਹੈ, ਜਿਹੜੀ ਸ਼ੇਰ ਸਫਾਰੀ ਇੱਥੇ ਦੇ ਨਾਲ ਹੈ, ਬਿਲਕੁਲ ਇਹਦੇ ਬੈਕ ਸਾਈਡ ਤੇ ਆਪਾਂ ਇਸ ਜਗ੍ਹਾ ਤੇ ਖੜੇ ਆ। ਇਸ ਜਗ੍ਹਾ ਤੋਂ ਜਿਹੜੇ ਆਪਣੇ ਪਿੰਡ ਦੇ ਜਿਹੜੇ ਆਪਣੇ ਲੋਕ ਆ, ਜਿਹੜੇ ਪਿੰਡ ਦੇ ਇੱਥੇ ਰਹਿਣ ਵਾਲੇ ਵਸਿੰਦੇ ਆ, ਉਹਨਾਂ ਨੂੰ ਸਥਾਨਕ ਲੋਕਾਂ ਨੂੰ ਕਿਹਾ ਜਾਂਦਾ ਕਿ ਇਸ ਪਿੰਡ ਤੋਂ, ਇਸ ਜਗ੍ਹਾ ਤੋਂ ਮਾਈਨਿੰਗ ਹੋ ਰਹੀ ਆ। ਇਹਨਾਂ ਵੱਲੋਂ ਸਹੀ ਇਲਜ਼ਾਮ ਲਾਏ ਜਾ ਰਹੇ ਆ ਕਿ ਇੱਥੋਂ ਮਾਈਨਿੰਗ ਹੋ ਰਹੀ ਆ। ਬਈ ਅਸੀਂ ਤੁਹਾਨੂੰ ਸ਼ਰੇਆਮ ਜਗ੍ਹਾ ਦਿਖਾ ਰਹੇ ਆ, ਕੋਈ ਪਰਦਾ ਨਹੀਂ, ਕੁਛ ਨਹੀਂ ਵੀ ਜਗ੍ਹਾ ਤੁਹਾਨੂੰ ਕੋਈ ਹੋਰ ਦਿਖਾਈ ਜਾਂ ਕੁਝ ਦਿਖਾਈ ਨਹੀਂ। ਇਹਨਾਂ ਵੱਲੋਂ ਉਸ ਜਗ੍ਹਾ ਤੇ ਪਹੁੰਚਾਇਆ ਗਿਆ ਜਿੱਥੋਂ ਮਾਈਨਿੰਗ ਸ਼ੁਰੂ ਹੋ ਰਹੀ ਆ, ਜਿੱਥੋਂ ਕੰਮ ਚੱਲ ਰਿਹਾ। ਔਰ ਦੂਜਾ ਤੁਹਾਨੂੰ ਮੈਂ ਸਵਾਲ ਇੱਕ ਹੋਰ ਕਰਨ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਮਾਈਨਿੰਗ ਇੱਥੇ ਹੋ ਰਹੀ ਹੈ, ਦੂਜਾ ਕੱਲ ਸਾਡੇ ਐਕਸੀਅਨ ਸਾਹਿਬ, ਮਾਨਯੋਗ ਐਕਸੀਅਨ ਸਾਹਿਬ ਸਾਡੇ ਗੁਰਤੇਜ ਜੀ ਕਹਿ ਕੇ ਗਏ, ਗਰਚਾ ਸਾਹਿਬ, ਕਿ ਮਾਈਨਿੰਗ ਤਾਂ ਕਿਤੋਂ ਨਹੀਂ ਹੋ ਰਹੀ, ਸਿਰਫ ਗਾਰਬੇਜ ਦਾ ਕੰਮ ਚੱਲ ਰਿਹਾ। ਡੀਸਿਲਟਿੰਗ ਜਿਹੜੀ ਦਾ ਠੇਕਾ ਦਿੱਤਾ ਹੋਇਆ, ਉਹ ਸਾਹਮਣੇ ਮੈਂ ਆਪਣਾ ਕੈਮਰਾਮੈਨ ਸਾਥੀ ਨੂੰ ਕਹੂੰਗਾ ਕਿ ਸਾਹਮਣੇ ਡੈਮ ਦਿਖਾਓ। ਡੈਮ ਦੇ ਪਰਲੇ ਪਾਸੇ ਦਾ ਠੇਕਾ ਦਿੱਤਾ ਹੋਇਆ, ਨਾ ਕਿ ਇਸ ਜਗ੍ਹਾ ਦਾ ਠੇਕਾ ਦਿੱਤਾ ਹੋਇਆ। ਡੈਮ ਦੇ ਪਰਲੇ ਪਾਸੇ ਠੇਕਾ ਦਿੱਤਾ ਹੋਇਆ, ਉੱਥੇ ਕੰਮ ਚੱਲਣਾ ਚਾਹੀਦਾ ਮਸ਼ੀਨਾਂ ਦਾ, ਪਰ ਇਸ ਜਗ੍ਹਾ ਤੋਂ ਜਿਹੜੇ ਟਿੱਪਰ ਭਰ ਰਹੇ ਆ, ਇੱਥੋਂ ਟਿੱਪਰ ਕਿਉਂ ਭਰੇ ਜਾ ਰਹੇ ਆ? ਇਸ ਗੱਲ ਦਾ ਸਵਾਲ ਆਪਾਂ ਉਹਨਾਂ ਤੋਂ ਜਵਾਬ ਮੰਗਾਂਗੇ ਗਰਚਾ ਸਾਹਿਬ ਤੋਂ। ਫਿਲਹਾਲ ਮੇਰੇ ਨਾਲ ਪਿੰਡ ਦੇ ਜਿਹੜੇ ਵਸਨੀਕ ਆ, ਸਾਡੇ ਕੁਲਦੀਪ ਜੀ ਨਾਲ ਖੜੇ ਆ, ਬਲਜੀਤ ਜੀ ਨਾਲ ਖੜੇ ਆ, ਬਲਜਿੰਦਰ ਜੀ ਖੜੇ ਨਾਲ ਤੇ ਜਰਨੈਲ ਜੀ ਖੜੇ ਦੋਨੋਂ ਨਾਲ। ਕੁਲਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸਵਾਗਤ ਹੈ ਪਹਿਲਾਂ ਸਾਡੇ ਚੈਨਲ 'ਚ ਬਹੁਤ ਬਹੁਤ। ਕੁਲਦੀਪ ਜੀ, ਜਿਹੜੇ ਤੁਸੀਂ ਇਲਜ਼ਾਮ ਲਾ ਰਹੇ ਆ ਇਸ ਜਗ੍ਹਾ ਤੋਂ, ਇੱਥੋਂ ਮਾਈਨਿੰਗ ਹੋ ਰਹੀ ਆ, ਕਿਆ ਸੱਚ ਆ ਜੀ ਇਹ?
ਪਹਿਲਾਂ ਤਾਂ ਜੀ ਮੈਂ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ। ਅਸੀਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਜਿਹਾ ਰਸਤੇ ਵੱਲ ਦਿਖਾਓ ਜੀ, ਜਿਹੜੀ ਰਸਤੇ ਨੂੰ ਅਸੀਂ ਆਏ। ਸਾਡੇ ਨਾਲ ਇੱਥੇ ਧੱਕੇ ਖਾਂਦੇ ਹੋਏ ਮੇਰੇ ਖਿਆਲ 3 ਜਾਂ 4 ਕਿਲੋ ਕੱਚੇ ਆਇਆ। ਪੈਰ ਦੇਖੋ ਜੀ, ਸਾਡੇ ਜੁੱਤੇ ਮਾੜਾ ਜਿਹਾ ਦਿਖਾਓ ਜੀ। ਆਹ ਦੇਖੋ, ਇੱਥੇ ਲਿਬੜ ਖੇਬੜ ਬੁਰਾ ਹਾਲ ਹੈ ਰਸਤੇ ਦਾ, ਜਿੱਥੇ ਸਾਡੇ ਨਾਲ ਇਹ ਪਹੁੰਚੇ, ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਉਸ ਤੋਂ ਬਾਅਦ ਇਹ ਮਾਈਨਿੰਗ ਦੇਖੋ ਜੀ, ਬਿਲਕੁਲ ਜਾਇਜ਼ ਇੱਥੋਂ ਕੀਤੀ ਜਾ ਰਹੀ ਹੈ, ਜਦੋਂ ਕਿ ਭਾਈ ਸਾਹਿਬ ਨੇ ਕਿਹਾ ਹੈ ਕਿ ਉਹ ਪੁਲ ਤੋਂ, ਡੈਮ ਤੋਂ ਪਰਲੀ ਸਾਈਡ ਦੀ ਪਰਮਿਸ਼ਨ ਹੈ ਔਰ ਇੱਧਰ ਦੀ ਪਟਾਈ ਹੋ ਰਹੀ ਹੈ। ਇੱਥੋਂ ਰੇਤਾ ਵੀ ਕੱਢਿਆ ਜਾ ਰਿਹਾ ਹੈਗਾ, ਸਾਡੇ ਕੋਲ ਪ੍ਰੂਫ ਵੀ ਹੈ, ਅਸੀਂ ਪ੍ਰੂਫ ਵੀ ਦੇਵਾਂਗੇ। ਟਿੱਪਰ ਬੜੇ ਭਰ ਭਰ ਕੇ ਜਾ ਰਹੇ ਹੈ ਜੀ। ਬਿਲਕੁਲ ਸਹੀ ਗੱਲ ਹੈ ਜੀ।
ਇਹ ਜਿਹੜੀ ਇੱਥੋਂ ਮਾਈਨਿੰਗ ਹੋ ਰਹੀ ਹੈ, ਇਹ ਨਜਾਇਜ਼ ਹੈ ਜੀ?
ਹਾਂਜੀ, ਬਿਲਕੁਲ ਬਿਲਕੁਲ ਨਜਾਇਜ਼ ਹੈ ਜੀ।
ਬਿਲਕੁਲ
ਇੱਧਰ ਦੀ ਪਰਮਿਸ਼ਨ ਹੀ ਨਹੀਂ ਹੈਗੀ, ਫਿਰ ਤਾਂ ਨਜਾਇਜ਼ ਹੀ ਹੈ ਨਾ ਜੀ, ਕੋਈ ਪਰਮਿਸ਼ਨ ਨਹੀਂ।
ਇੱਥੋਂ ਦੀ ਪਰਮਿਸ਼ਨ ਨਹੀਂ ਹੈ ਇਹਨਾਂ ਕੋਲ, ਬਿਨਾਂ ਪਰਮਿਸ਼ਨ ਤੋਂ ਮਾਈਨਿੰਗ ਚੱਲ ਰਹੀ ਹੈ ਜੀ।
ਹਾਂਜੀ ਬਿਲਕੁਲ। ਅਗਰ ਇਹਨਾਂ ਕੋਲ ਕੋਈ ਪ੍ਰੂਫ ਹੈਗਾ ਇੱਧਰ ਦੀ ਮਾਈਨਿੰਗ ਕਰਨ ਦਾ ਜਾਂ ਕੁਛ ਵੀ ਕੋਈ ਪ੍ਰੂਫ ਹੈਗਾ ਵੀ ਚੱਕਣ ਦਾ, ਸਫਾਈ ਦਾ, ਤਾਂ ਸਾਨੂੰ ਪ੍ਰੂਫ ਦਿੱਤਾ ਜਾਵੇ।
ਫਿਰ ਜਦੋਂ ਇਹ ਠੇਕਾ ਦਿਆ ਗਿਆ ਡੀਸਲਟਿੰਗ ਦਾ ਡੈਮ ਦੇ ਪਰਲੇ ਪਾਸੇ, ਉਸ ਤੋਂ ਤੁਹਾਡਾ ਕੋਈ ਪਿੰਡ ਦੀ ਰਜਾਮੰਦੀ ਲਈ ਗਈ?
ਹਾਂਜੀ,
ਤੁਸੀਂ ਕਹਿੰਦੇ ਮੈਂ ਪੰਚਾਇਤ ਮੈਂਬਰ ਹਾਂ।
ਕੋਈ ਰਜ਼ਾਮੰਦੀ ਜੀ, ਮੈਂ ਪੰਚਾਇਤ ਮੈਂਬਰ ਹਾਂ ਜੀ ਮੌਜੂਦਾ, ਤੇ ਇੱਥੇ ਕੋਈ ਕੀ ਸਾਨੂੰ ਪੁੱਛਿਆ ਨਹੀਂ ਗਿਆ ਜੀ, ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਜੀ ਇਸ ਗੱਲ ਦਾ ਜੀ।
ਜੀ। ਅੱਛਾ ਜੀ, ਤੁਹਾਨੂੰ ਕੋਈ ਪੁੱਛਿਆ ਨਹੀਂ ਗਿਆ ਕਿਸੇ ਤੁਹਾਡੀ?
ਹਾਂਜੀ, ਕੋਈ ਨਹੀਂ ਪੁੱਛਿਆ ਗਿਆ ਜੀ।
ਫਿਰ ਕਿਹਨੂੰ ਪੁੱਛ ਕੇ ਸ਼ੁਰੂ ਹੋਇਆ ਜੀ ਕੰਮ ਇਹ?
ਇਹ ਜੀ ਠੇਕੇਦਾਰਾਂ ਦਾ ਕਹਿਣਾ ਹੈ ਕਿ ਪਿੰਡ ਦੇ 2-4 ਬੰਦਿਆਂ ਨੂੰ ਪੁੱਛਿਆ ਸੀਗਾ ਜੀ।
ਅੱਛਾ ਜੀ
ਐਦਾਂ ਨਹੀਂ ਹੁੰਦਾ ਜੀ, ਪਿੰਡ 'ਚ ਆ ਕੇ ਤੁਸੀਂ ਪਿੰਡ ਦੀ ਪੂਰੇ ਦੀ ਰਜ਼ਾਮੰਦੀ ਲੈਣੀ ਹੁੰਦੀ ਹੈ ਜੀ।
ਜੀ।
ਪਿੰਡ 'ਚ ਇਜਲਾਸ ਇਕੱਠਾ ਕੀਤਾ ਜਾਵੇ, ਪੂਰਾ ਪਿੰਡ ਇਜਲਾਸ 'ਚ ਇਕੱਠਾ ਹੋਏਗਾ ਜੀ, ਉਹ ਸਲਾਹ ਦੇਣਗੇ ਜੀ। ਫਿਰ ਇਹ ਨਹੀਂ ਹੁੰਦਾ ਵੀ 2-4 ਬੰਦੇ ਨੂੰ ਪੁੱਛ ਕੇ, ਉਹਨੂੰ 2-4 ਬੰਦੇ ਕੌਣ ਸੀਗੇ ਕੌਣ ਨਹੀਂ, ਇਹ ਠੇਕੇਦਾਰ ਦੱਸਣਗੇ ਜੀ ਜਾਂ ਆਪਣਾ ਐਕਸੀਅਨ ਸਾਹਿਬ ਦੱਸਣਗੇ ਵੀ ਕੌਣ ਸੀਗੇ ਉਹ ਬੰਦੇ ਜਿਨ੍ਹਾਂ ਨਾਲ ਗੱਲ ਕੀਤੀ ਗਈ ਹੈ ਜੀ, ਔਰ ਕਿਉਂ ਕੀਤੀ ਗਈ ਹੈ ਕਿ ਜਦੋਂ ਕਿ ਇਹ ਪਿੰਡ ਦਾ ਮਸਲਾ ਹੈਗਾ, ਸਾਰੇ ਪਿੰਡ ਨੂੰ ਹੀ ਪੁੱਛਣਾ ਚਾਹੀਦਾ ਹੈ।
ਜੀ। ਤੁਹਾਨੂੰ ਪਿੰਡ ਦੇ ਨੂੰ ਕੋਈ ਪੁੱਛਿਆ ਨਹੀਂ ਗਿਆ?
ਕੋਈ ਕਿਸੇ ਨੂੰ ਨਹੀਂ ਪੁੱਛਿਆ ਗਿਆ ਜੀ।
ਸੋ ਬਾਈ ਜੀ, ਕੀ ਨਾਮ ਜੀ ਆਪਣਾ?
ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਜੀ, ਤੁਹਾਡਾ ਸਵਾਗਤ ਹੈ। ਤੁਸੀਂ ਸਾਨੂੰ ਇਸ ਜਗ੍ਹਾ ਤੇ ਲੈ ਕੇ ਆਏ ਆ, 3-4 ਕਿਲੋਮੀਟਰ ਤੁਸੀਂ ਮੋਹਰੀ ਬਣ ਕੇ ਲੈ ਕੇ ਆਏ, ਸਾਨੂੰ ਦੱਸਿਆ ਵੀ ਇਸ ਜਗ੍ਹਾ ਤੋਂ ਮਾਈਨਿੰਗ ਹੋ ਰਹੀ ਜਿਹੜੀ ਔਰ ਬਿਲਕੁਲ ਅਨਲੀਗਲ ਮਾਈਨਿੰਗ ਹੋ ਰਹੀ ਹੈ, ਇਹ 'ਚ ਕੋਈ ਲੀਗਲ ਨਹੀਂ ਹੈ। ਤੁਸੀਂ ਇਹ ਵੀ ਦੱਸਿਆ, ਗੁਰਦੀਪ ਜੀ ਨੇ ਦੱਸਿਆ ਕਿ ਡੈਮ ਦੇ ਪਰਲੇ ਪਾਸੇ ਦਾ ਠੇਕਾ ਦਿੱਤਾ ਹੈ, ਨਾ ਕਿ ਡੈਮ ਦੇ ਇੱਧਰ ਦਾ ਠੇਕਾ ਦਿੱਤਾ। ਕਿੰਨੇ ਕੁ ਲਗਾਤਾਰ ਇਹ ਚੱਲਦੀਆਂ, ਤੁਸੀਂ ਟਿੱਪਰ ਦੇਖੇ ਚੱਲਦੇ ਇੱਧਰ ਨੂੰ?
ਦੇਖੋ ਗੱਲ, ਜਿਹੜਾ ਕੱਲ ਐਕਸੀਅਨ ਸਾਹਿਬ ਇੱਥੇ ਆਏ ਸੀ, ਉਹ ਡੈਮ ਤੇ ਖੜ ਕੇ ਉਹ ਐਕਸੀਅਨ ਸਾਹਿਬ ਮੁੜ ਗਏ।
ਜੀ।
ਕਹਿੰਦੇ ਵੀ ਅਸੀਂ ਡੈਮ ਤੋਂ ਉੱਪਰਲੇ ਪਾਸੇ ਡੀਸਿਲਟਿੰਗ ਦਾ ਠੇਕਾ ਦਿਆ ਹੋਇਆ ਹੈ, ਜਿਹੜੀ ਬਨੂੜ ਕਨਾਲ ਨੂੰ ਪਾਣੀ ਜਾਣਾ ਹੈ।
ਜੀ। ਜੀ।
ਠੀਕ ਹੈ ਜੀ, ਸਹੀ ਗੱਲ ਹੈ ਉਹਨਾਂ ਦੀ। ਉੱਥੇ ਦਾ ਠੇਕਾ ਦਿਆ ਹੋਇਆ ਤਾਂ ਉੱਥੇ ਤੋਂ ਸਫਾਈ ਕਰੋ, ਉੱਥੇ ਤੋਂ ਚੱਕੋ ਜੋ ਵੀ ਚੁੱਕਣਾ ਹੈ।
ਜੀ। ਜੀ।
ਤੁਸੀਂ ਡੈਮ ਤੋਂ ਥੱਲੇ ਆ ਕੇ ਰਾਮਪੁਰ ਵਾਲੇ ਪਾਸੇ ਨੂੰ ਜਿਹੜੀ ਮਿੱਟੀ ਗ੍ਰੈਬਰ ਸਾਡੇ ਰਸਤਿਆਂ 'ਚ ਨੂੰ ਕੱਢ ਰਹੇ ਹੈ, ਸਾਡੇ ਖੇਤਾਂ ਦੇ ਰਸਤੇ ਖਰਾਬ ਕਰਦੇ, ਪਿੰਡ ਵਿੱਚ ਇਹਨਾਂ ਨੇ ਪ੍ਰਦੂਸ਼ਣ ਕਰਦਾ ਇੱਕ ਤਰ੍ਹਾਂ ਦਾ ਵੱਡੇ ਟਿੱਪਰਾਂ ਨਾਲ, ਸਕੂਲ ਦੇ ਮੂਹਰੇ ਦੀ ਵੱਡੇ ਟਿੱਪਰ ਲੰਘਦੇ ਆ, ਪਿੰਡ ਚੋਂ ਲੰਘਦੇ ਆ।
ਜੀ। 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 ਜੀ।
ਇਹਦਾ ਕੋਈ ਠੇਕਾ ਨਹੀਂ, ਕੋਈ ਟੈਂਡਰ ਨਹੀਂ। ਸਾਨੂੰ ਡੀਸਿਲਟਿੰਗ ਦਾ ਤੁਸੀਂ ਠੇਕਾ ਦਿਆ ਵਾ ਐਕਸੀਅਨ ਸਾਹਿਬ, ਤਾਂ ਡੀਸਿਲਟਿੰਗ ਕਰਾਓ ਤੁਸੀਂ, ਉੱਪਰ ਡੈਮ ਦੇ ਉੱਪਰੋਂ ਕਢਵਾਓ ਜਿੱਧਰ ਨੂੰ ਵੀ ਕਢਵਾਉਣਾ। ਇਹ ਤਾਂ ਨਹੀਂ ਹੈ ਵੀ ਤੁਸੀਂ ਇੱਥੋਂ 4 ਕਿਲੋਮੀਟਰ 5 ਕਿਲੋਮੀਟਰ ਸਾਡੇ ਪਿੰਡ ਚ ਨੂੰ ਮੈਂ ਨਹੀਂ ਕਰਾਉਂਗੇ।
ਪਰ ਇਹ ਤਾਂ ਰਸਤਾ ਕਲੀਅਰ ਹੈ, ਸਾਹਮਣੇ ਦੇਖੋ ਪਾਣੀ ਬਿਲਕੁਲ ਠੀਕ ਆ ਰਿਹਾ, ਕੋਈ ਇੱਥੇ ਰੁਕਾਵਟ ਨਹੀਂ, ਕੁਛ ਨਹੀਂ ਹੈ।
ਹਾਂਜੀ ਹਾਂ, ਇੱਥੇ ਡੀਸਿਲਟਿੰਗ ਦੀ ਕੋਈ ਲੋੜ ਨਹੀਂ ਹੈ। ਉਸ ਤੋਂ ਬਾਅਦ ਜਿਹੜੇ ਹੜ੍ਹ ਆਏ ਸੀ ਪਿਛਲੇ ਸਾਲ, ਤੇ ਉਸ ਸਮੇਂ ਅਸੀਂ ਮੌਕੇ ਤੇ ਮੌਜੂਦ ਸੀ, ਇੱਥੇ ਕੋਈ ਦਿੱਕਤ ਨਹੀਂ ਆਈ ਪਾਣੀ ਨੂੰ, ਕਿਉਂਕਿ ਇੱਥੇ ਪਹਿਲੇ ਬਹੁਤ ਡੂੰਘਾ ਹੈ, ਬੰਦ ਤੋਂ ਇਹ 40 ਫੁੱਟ ਡੂੰਘਾਈ ਹੈ ਪਾਣੀ ਦੀ, ਜਿੱਥੇ ਅੱਜ ਪਾਣੀ ਚੱਲ ਰਿਹਾ ਜਿਸ ਲੈਵਲ ਤੇ।
ਜੀ।
ਤੇ ਬੋਹੜੀ ਪਿੰਡ, ਰਾਮਪੁਰ ਤੋਂ ਅੱਗੇ ਕਨੌੜ ਪਿੰਡ, ਜਿੱਥੇ ਜਿੱਥੇ ਬੰਦਾ ਟੁੱਟਿਆ ਉੱਥੇ ਕਿਸੇ ਨੇ ਵੀ ਕੋਈ ਮਿੱਟੀ ਦੀ ਟਰਾਲੀ ਨਹੀਂ ਗੇਰੀ, ਕੋਈ ਮਿੱਟੀ ਦਾ ਟਿੱਪਰ ਨਹੀਂ ਗੇਰਿਆ, ਉੱਥੇ ਬੰਦਾ ਇਸੇ ਤਰ੍ਹਾਂ ਪਿਆ, ਉੱਥੇ ਕੋਈ ਡੀਸਿਲਟਿੰਗ ਨਹੀਂ ਹੋਈ ਹੈਗੀ। ਮੈਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੂੰਗਾ ਕਿ ਪਿਛਲੀ ਸਰਕਾਰਾਂ ਜੋ ਕੁਝ ਕਰਦੀਆਂ ਆਈਆਂ, ਤੁਸੀਂ ਵੀ ਅੱਜ ਉਹਨਾਂ ਦੀ ਪੈੜਾਂ ਤੇ ਚੱਲ ਰਹੇ ਹੋ। ਭਗਵੰਤ ਮਾਨ ਸਾਹਿਬ, ਸਮਾਂ ਬੜਾ ਬਲਵਾਨ ਹੁੰਦਾ ਹੈ, ਇੱਕ ਦਿਨ ਆਏਗਾ ਜ਼ਰੂਰ, ਇਹ ਨਾ ਕਿਹੋ ਵੀ ਨਹੀਂ ਆਏਗਾ। ਅਸੀਂ ਵੀ ਝਾੜੂ ਦੇ ਬਹੁਤ ਤਕੜੇ ਸਮਰਥਕ ਰਹੇ ਹਾਂ। ਮੈਂ ਭਗਵੰਤ ਮਾਨ ਸਾਹਿਬ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਸ ਗੰਦੇ ਕੰਮ ਨੂੰ ਰੋਕੋ, ਇਸ ਘਿਨਾਉਣੇ ਕੰਮ ਨੂੰ ਰੋਕੋ, ਸਾਨੂੰ ਪਿੰਡਾਂ ਵਿੱਚ ਸ਼ਾਂਤੀ ਨਾਲ ਰਹਿਣ ਦਿਓ। ਤੁਸੀਂ ਆਹ ਐਡੇ ਐਡੀ ਡੂੰਘੀਆਂ ਪਟਾਈਆਂ ਨਾ ਕਰਾਓ। ਇਹ ਗੰਦੇ ਪਾਣੀ ਡੇਰਾ ਬਸੀ ਦਾ, ਪੰਚਕੂਲੇ ਦਾ, ਜਿਹੜੇ ਗੰਦੇ ਫੈਕਟਰੀਆਂ ਦੇ ਪਾਣੀ ਹੈ, ਇਸ ਨੂੰ ਤੁਸੀਂ ਥੱਲੇ ਵਾਲੇ ਪੱਤਣ ਵਿੱਚ ਨਾ ਮਿਲਾਓ, ਜਿਸ ਨਾਲ ਕੈਂਸਰ ਵਰਗੀ ਨਾਮੁਰਾਦ ਬਿਮਾਰੀਆਂ ਫੈਲ ਰਹੀਆਂ। ਸਾਨੂੰ ਇਸ ਮਤਲਬ ਕੈਂਸਰ ਵਰਗੀ ਬਿਮਾਰੀ ਤੋਂ ਬਚਾਓ ਭਗਵੰਤ ਮਾਨ ਜੀ। ਇੱਥੇ ਕੋਈ ਪਿੱਛੇ ਤੋਂ ਗ੍ਰੈਬਰ ਨਹੀਂ ਆਇਆ, ਪਿੱਛੇ ਪੰਜੌਰ ਡੈਮ ਲੱਗਿਆ ਹੋਇਆ ਹੈ, ਕੋਈ ਪਿੱਛੇ ਤੋਂ ਪਾਣੀ ਨਹੀਂ ਆਉਂਦੇ, ਕੋਈ ਪਿੱਛੇ ਤੋਂ ਗ੍ਰੈਬਰ ਨਹੀਂ ਆ ਰਿਹਾ ਜਿਹੜਾ ਤੁਸੀਂ ਇੱਥੋਂ ਗ੍ਰੈਬਰ ਥੱਲੇ ਵਾਲੇ ਪੱਤਣਾਂ ਚੋਂ ਕੱਢ ਕੱਢ ਕੇ ਲੈ ਕੇ ਜਾ ਰਹੇ ਆ। ਇੱਥੇ ਕਿਹੜੇ ਹੜ੍ਹਾਂ 'ਚ ਗ੍ਰੈਬਰ ਆਇਆ? ਪਿੱਛੇ ਸਤਾਬਗੜ੍ਹ ਭਾਂਖਰ ਪਰ ਕਿਹੜਾ ਰੇਤਾ ਆਇਆ, ਕਿਹੜਾ ਗ੍ਰੈਬਰ ਆਇਆ? ਕੋਈ ਗ੍ਰੈਬਰ ਨਹੀਂ ਆ ਰਿਹਾ ਇੱਥੇ ਹੈ ਜਿਹੜਾ ਤੁਸੀਂ ਭਰ ਭਰ ਕੇ ਟਿੱਪਰ ਲੈ ਕੇ ਜਾ ਰਹੇ ਹੋ।
ਸੋ ਗੱਲ ਕਰਾਂਗੇ ਆਪਾਂ ਬਾਈ ਜੀ ਜਰਨੈਲ ਜੀ।
ਹਾਂਜੀ।
ਜਰਨੈਲ ਜੀ, ਬਾਈ ਇਹਨਾਂ ਨੇ ਗੱਲਾਂ ਕਹੀਆਂ ਤੁਹਾਡੇ ਤਕਰੀਬਨ ਸਾਰਿਆਂ ਦੇ ਹੀ ਕਹਿੰਦੇ ਹੁੰਦੇ ਵੀ ਸਵਾਲ ਤਾਂ ਤੁਹਾਡੇ ਜ਼ਰੂਰ ਹੈ।
ਹਾਂਜੀ ਹਾਂਜੀ। ਹਾਂਜੀ।
ਜਿਹੜੀਆਂ ਬਿਮਾਰੀਆਂ ਕਹਿੰਦੇ ਹੁੰਦੇ ਬਿਮਾਰੀਆਂ ਲੱਗ ਰਹੀਆਂ, ਬਿਮਾਰੀਆਂ ਤੁਹਾਨੂੰ ਪਰਿਵਾਰਾਂ ਨੂੰ ਤੁਹਾਡਿਆਂ ਨੂੰ, ਕਹਿੰਦੇ ਵੀ ਸਾਡੀਆਂ ਜਿਹੜੀਆਂ ਅੱਗੇ ਨਸਲਾਂ ਨਾਲ ਇਹ ਅੱਗੇ ਸਾਡੇ ਜਿਹੜੇ ਕਹਿੰਦੇ ਹੁੰਦੇ ਵੀ ਸਟੇਟਾਂ ਚੱਲਦੀਆਂ, ਦੁਨੀਆ ਚੱਲਦੀ ਹੈ।
ਹਾਂਜੀ। ਹਾਂਜੀ।
ਜੇ ਨਸਲਾਂ ਹੀ ਖਤਮ ਹੋ ਗਈਆਂ ਤਾਂ ਫਸਲਾਂ ਵੀ ਕੋਈ ਨਹੀਂ ਰਹਿਣੀਆਂ।
ਕੋਈ ਨਹੀਂ ਰਹਿਣੀ ਜੀ।
ਨਸਲਾਂ ਫਸਲਾਂ ਖਤਮ ਹੋ ਗਈਆਂ ਤਾਂ ਦੁਨੀਆ ਦਾ ਕੋਈ ਅੱਗੇ ਵਜੂਦ ਨਹੀਂ ਰਹੇਗਾ।
ਹਾਂਜੀ।
ਸੋ ਤੁਸੀਂ ਕਿਆ ਕਹਿਣਾ ਚਾਹੋਗੇ ਜਿਹੜੀ ਇੱਥੇ ਮਾਈਨਿੰਗ ਹੋ ਰਹੀ ਹੈ, ਨਜਾਇਜ਼ ਮਾਈਨਿੰਗ ਹੋ ਰਹੀ ਹੈ?
ਰਹਿਣਾ ਨਹੀਂ ਜੀ। ਇਹ ਤਾਂ ਨਜਾਇਜ਼ ਮਾਈਨਿੰਗ ਹੈ ਜੀ, ਬਹੁਤ ਜ਼ਿਆਦਾ ਧੱਕਾ ਕਰ ਰਹੇ, ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ। ਇਹ ਤਾਂ ਜੀ ਉਸ ਸਾਈਡ ਹੋਣਾ ਚਾਹੀਦਾ ਉਸ ਤੋਂ, ਡੈਮ ਤੋਂ ਜੀ। ਇਹ ਕਰ ਰਹੇ ਇੱਧਰ ਹੈ ਜੀ, ਰਾਮਪੁਰ ਵੱਲ ਨੂੰ ਗੱਡੀਆਂ ਕੱਢ ਰਹੇ ਆ ਡਰਾਈਵਰ।
ਜੀ ਨਹੀਂ, ਜਿਹੜਾ ਠੇਕਾ ਦਿੱਤਾ ਇਹਨਾਂ ਨੇ ਉਹ ਡੈਮ ਦੇ ਪਰਲੇ ਪਾਸੇ ਦਿੱਤਾ ਹੈ, ਪਰਲੇ ਸਫਾਈ ਦਾ ਠੇਕਾ ਹੈ।
ਪਰਲੇ ਪਾਸੇ ਦਾ ਸਫਾਈ ਦਾ ਠੇਕਾ ਜੀ ਨਾ। ਹਾਂ ਜੀ, ਨਾਲ ਚਿੜੀਆ ਘਰ ਲੱਗਿਆ ਜੀ, ਦੇਖੋ ਕਿੱਲਾ ਡੇਢ ਕਿੱਲਾ ਜਾਂ 40 ਫੁੱਟ ਡੂੰਘਾਈ ਦੇ ਇੱਥੇ ਕਿਹੜਾ ਹੈ ਜੀ। ਪਾਣੀ ਤਾਂ ਸਾਡੇ ਰਹਿਣੇ ਨਹੀਂ, ਪਾਣੀ ਤਾਂ ਖਤਮ ਹੋ ਜਾਣੇ ਬਿਲਕੁਲ ਹੀ ਸਾਡੇ।
ਅੱਛਾ ਜੀ, ਬਿਲਕੁਲ।
ਜਿਹੜੇ ਸਾਡੇ ਮੋਹਤਬਰ ਪਿੰਡ ਦੇ ਬੰਦੇ ਆ, ਪੰਚ ਆ, ਉਹਨਾਂ ਨੂੰ ਨਹੀਂ ਪਤਾ ਕਰਿਆ ਜੀ। ਪੰਚਾਇਤ ਨੇ ਕਿਸੇ ਨੇ ਨਹੀਂ ਪੁੱਛਿਆ ਜੀ। ਆ ਪੰਚ ਵੀ ਇੱਥੇ ਖੜ, ਹਾਂ ਕਿੱਦਾਂ ਕਰਨਾ, ਪਿੰਡ ਨਾਲ ਕੋਈ ਸਲਾਹ ਮਸ਼ਵਰਾ ਕੁਛ ਵੀ ਨਹੀਂ ਹੈ ਜੀ।
ਵੀ ਕੀ ਹੋ ਰਿਹਾ, ਕਿੱਦਾਂ ਕਰਨਾ, ਪਿੰਡ ਦੇ ਬੰਦੇ ਨੂੰ ਕਿਸੇ ਨੇ ਨਹੀਂ ਪੁੱਛਿਆ ਗਿਆ।
ਕਿਸੇ ਨੂੰ ਨਹੀਂ ਪੁੱਛਿਆ ਜੀ। ਸਾਡੇ ਨਾਲ ਖੇਤ ਵੀ ਲੱਗ ਰਹੇ, ਸਾਨੂੰ ਵੀ ਬਹੁਤ ਪਰੇਸ਼ਾਨੀ ਹੈ, ਲੰਘਣਾ ਬਹੁਤ ਔਖਾ ਹੋ ਪਿਆ ਜੀ ਉੱਥੋਂ।
ਤੁਹਾਡੇ ਰਸਤੇ ਦਾ ਵੀ ਕਾਫੀ ਪ੍ਰੋਬਲਮ ਹੈ,
ਹਾਂ, ਰਸਤਾ ਬਹੁਤ ਜ਼ਿਆਦਾ ਖਰਾਬ ਹੈ, ਬਿਲਕੁਲ ਖਰਾਬ, ਬਹੁਤ ਜ਼ਿਆਦਾ ਜੀ।
ਪਰ ਉਹ ਤਾਂ ਕਹਿੰਦੇ ਤੁਹਾਡਾ ਰਸਤਾ ਠੀਕ ਕਰਾ ਦਾਂਗੇ ਅਸੀਂ, ਕਹਿੰਦੇ ਪੱਕਾ ਕਰਾ ਦਾਂਗੇ।
ਸਰ ਅਸੀਂ ਰਸਤਾ ਠੀਕ ਕਰਵਾ ਲਈ, ਅਸੀਂ ਤਾਂ ਆਪੇ ਕਰ ਲੂੰਗੇ ਉਹਨੂੰ ਜੀ।
ਅੱਛਾ ਜੀ,
ਅਸੀਂ ਤਾਂ ਉਹਨੂੰ ਆਪੇ ਕਰ ਲਵਾਂਗੇ ਜੀ। ਅਸੀਂ ਤਾਂ ਜੀ ਹੁਣ ਤਾਂ ਲੰਘਣ ਤੋਂ ਵੀ ਬਹੁਤ ਪਰੇਸ਼ਾਨ ਹੈ, ਰਾਤ ਨੂੰ ਵੀ ਆਉਣਾ, ਦਿਨ ਨੂੰ ਵੀ ਆਉਣਾ।
ਜੀ ਜੀ
ਸਾਡੇ ਕਿੱਥੇ ਕਿੱਥੇ ਰਸਤੇ ਠੀਕ ਕਰ ਦੋਗੇ ਠੇਕੇਦਾਰ?
ਸਾਡਾ ਰਸਤੇ ਬਿਲਕੁਲ ਪਹਿਲਾਂ ਠੀਕ ਸੀ, ਜਦੋਂ 300 400 ਟਿੱਪਰ ਨਿਕਲ ਰਹੇ ਹੈ ਦਿਹਾੜੀ ਚ ਨੂੰ ਇੱਥੇ, ਤਾਂ
ਖਤਮ ਹੈ ਜੀ, ਅਸੀਂ ਠੀਕ ਸਾਫ਼ ਹੈ।
ਜੀ,
ਰਸਤਿਆਂ ਨੇ ਕੀ ਰਹਿਣਾ, ਕੀ ਠੀਕ ਕਰੂੰਗੇ ਉਹਨਾਂ ਨੂੰ, ਤੁਸੀਂ ਦੱਸੋ।
ਬਿਲਕੁਲ ਬਿਲਕੁਲ ਬਿਲਕੁਲ। ਬਾਈ ਇਹਨਾਂ ਦੇ ਬਹੁਤ ਜ਼ਿਆਦਾ ਅੰਦਰ ਕਹਿੰਦੇ ਵੀ ਇੱਕ ਬਰੂਦ ਵਾਲਾ ਕੰਮ ਹੋਇਆ ਪਿਆ। ਇਹ ਜਿਹੜੇ ਸਥਾਨਕ ਲੋਕ ਆ, ਇਹਨਾਂ ਵੱਲੋਂ ਵੀ ਸਪੈਸ਼ਲ ਕਿਹਾ ਜਾ ਰਿਹਾ ਵੀ ਸਾਡੇ ਬੱਚਿਆਂ ਦੀ ਅੱਗੇ ਜ਼ਿੰਦਗੀ ਕਿਆ ਬਣੇਗੀ, ਕਿਉਂਕਿ ਜਿਹੜਾ ਇਹ ਪਾਣੀ ਪੱਧਰ ਥੱਲੇ ਜਾ ਰਿਹਾ, ਅੱਗੇ ਅੱਗੇ ਪਾਣੀ ਪੱਧਰ ਇਹ ਪੱਟੀ ਜਾਣ, ਕਹਿੰਦੇ ਵੀ ਥੱਲੇ ਡੂੰਘਾ ਹੁੰਦਾ ਚੱਲ ਜਾਏਗਾ। ਉਹ ਪਾਣੀ ਜਿਹੜਾ ਗੰਦਾ ਪਾਣੀ ਹੈ, ਨਾਲਿਆਂ ਦਾ ਗੰਦਾ ਪਾਣੀ ਉੱਪਰੋਂ ਚੰਡੀਗੜ੍ਹ ਪੰਚਕੂਲੇ ਦਾ ਪਾਣੀ ਆ ਰਿਹਾ।
ਡੇਰਾ ਉਸੀ ਦੀ ਫੈਕਟਰੀਆਂ ਦਾ ਪਾਣੀ ਆ ਰਿਹਾ। ਫਿਰ ਉਹ ਪਾਣੀ ਥੱਲੇ ਜਦੋਂ ਜਾਏਗਾ, ਥੱਲੇ ਵਾਲੇ ਪੱਤਣਾਂ ਦੇ ਵਿੱਚ, ਇਹ ਕਹਿੰਦੇ ਵੀ ਸਾਡੇ ਬੋਰਾਂ ਵਿੱਚ ਜਾ ਕੇ ਮਿਲੇਗਾ, ਤਾਂ ਸਾਡੇ ਕੋਲ ਸਾਨੂੰ ਜਿਹੜੀਆਂ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਲੱਗਣਗੀਆਂ। ਸੋ ਇਹਨਾਂ ਤੋਂ ਕੌਣ ਬਚਾਏਗਾ? ਸੋ ਇਹਨਾਂ ਦੀ ਗੁਹਾਰ ਹੈ। ਮੈਂ ਭਗਵੰਤ ਮਾਨ ਸਰਕਾਰ ਨੂੰ ਵੀ ਸਵਾਲ ਪੁੱਛਣਾ ਚਾਹੁੰਦਾ ਵੀ ਸੀਐਮ ਸਾਹਿਬ, ਇਹਨਾਂ ਲੋਕਾਂ ਦੀ ਜ਼ਰੂਰ ਪੁਕਾਰ ਸੁਣੀ ਜਾਵੇ ਵੀ ਇਹ ਜਿਹੜੇ ਲੋਕ ਹੈ, ਇਹ ਜਿਹੜੇ ਪਰੇਸ਼ਾਨ ਹੋ ਰਹੇ ਆ, ਇਹਨਾਂ ਦਾ ਕੋਈ ਮਸਲਾ ਹੱਲ ਕਰਿਆ ਜਾਵੇ। ਜਿਹੜੇ ਦਿਨ ਰਾਤ ਟਿੱਪਰ ਚੱਲ ਰਹੇ ਆ, ਇਹ ਕਹਿੰਦੇ 2-200 ਟਿੱਪਰ ਡੇਲੀ ਦੇ ਨਿਕਲ ਰਹੇ ਆ, ਪਰ ਜਿਹੜੇ ਉਹ ਠੇਕੇਦਾਰ ਆ, ਜਿਹੜੇ ਦਸ਼ਮੇਸ਼ ਕੰਸਟਰਕਸ਼ਨ ਕੰਪਨੀ ਵਾਲੇ ਆ, ਉਹ ਕਹਿੰਦੇ ਵੀ ਸਾਡਾ ਤਾਂ ਇੱਥੇ ਕੋਈ ਲੇਗਾ ਦੇਗਾ ਨਹੀਂ, ਵੀ ਅਸੀਂ ਤਾਂ ਸਿਰਫ ਗਾਰਬੇਜ ਦਾ ਕੰਮ ਕਰ ਰਹੇ ਆ, ਜਿਹੜਾ ਡੈਮ ਹੈ, ਡੈਮ ਤੋਂ ਪਰਲੀ ਸਾਈਡ, ਸਤਾਬਗੜ੍ਹ ਵਾਲੀ ਸਾਈਡ। ਪਰ ਇਹ ਲੋਕ ਝੂਠਾ ਇਲਜ਼ਾਮ ਤਾਂ ਨਹੀਂ ਲਾ ਸਕਦੇ। ਇਹਨਾਂ ਵੱਲੋਂ ਜੇ ਇੱਥੋਂ ਟਿੱਪਰ ਭਰ ਕੇ ਜਾ ਰਹੇ ਆ ਤਾਂ ਝੂਠਾ ਇਲਜ਼ਾਮ ਨਹੀਂ ਲਾ ਸਕਦੇ, ਕੁਛ ਨਾ ਕੁਛ ਤਾਂ ਸੱਚ ਹੋਏਗਾ ਜਿਹੜਾ ਇਹ ਇਲਜ਼ਾਮ ਲਾ ਰਹੇ ਆ। ਕੈਮਰਾਮੈਨ ਸਨੀ ਪੰਨੂ ਦੇ ਨਾਲ ਮੈਂ ਰਣਜੀਤ ਮਾਨ, ਡੇਲੀ ਫੋਕਸ ਇੰਡੀਆ ਨਿਊਜ਼, ਪਿੰਡ ਰਾਮਪੁਰ।
ਜਗ੍ਹਾ ਸਾਨੂੰ ਕੁਝ ਹੋਰ ਦਿਖਾਈ ਗਈ ਸੀ, ਕਿਤੇ ਮਾਈਨਿੰਗ ਕਿੱਥੇ ਹੋਰ ਚੱਲ ਰਹੀ ਸੀ ਜੀ। ਹਾਂ ਦੇਖੋ।